ਬੁੱਝ ਚੁੱਕੜੇ ਦਿਲ ਮੈਂਡੜੇ ਨੂੰ ਪ੍ਰੇਮ ਲਾ, ਬੰਦਗੀ ਦਾ ਤੌਕ ਮੇਰੇ ਗਲੇ ਪਾ। ਮੈਨੂੰ ਕੁੱਤਾ ਬਣਾ ਆਪਣੇ ਦਰ ਦਾ, ਮੇਰੇ ਗਲ ਵਿੱਚ Nitnem ਦਾ ਪਟਾ ਪਾ। ਮੈਂ ਰੋਜ਼ ਸਵੇਰੇ ਉੱਠ ਕੇ ਬੈਠਾ ਹੋਵਾਂ, ਜਮਦੂਤ ਵੀ ਆਵਣ ਤੇ ਆਣ ਕੇ ਵੇਖਣ ਬੰਦਾ ਸਾਡਾ ਨਹੀਂ Kalgiyan Wala ਦਾ, ਕਿਉਂਕਿ ਪਟੇ ਵਾਲਾ ਲਾਵਾਰਸ ਨਹੀਂ। ਪਟੇ ਵਾਲੇ ਕੁੱਤੇ ਨੂੰ ਕੋਈ ਮਾਰ ਨਹੀਂ ਸਕਦਾ, ਕਿਉਂਕਿ ਜਾਣਦੇ ਨੇ ਵੀ ਇਹਦਾ ਕੋਈ ਮਾਲਿਕ ਹੈ। ਇਸੇ ਤਰ੍ਹਾਂ ਜੋ Nitnem ਕਰ ਰਿਹਾ ਹੈ, ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੱਡ ਜਾ। ਜਮਾਂ ਦੇ ਦੂਤ ਤੇਰਾ ਨਾਮ ਸੁਣਦਿਆਂ ਹੀ ਛੱਡ ਜਾਂਦੇ ਨੇ ਵੀ ਇਹਦੇ ਵੱਲ ਮਤ ਤੱਕੋ, ਇਹ ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇੜੇ। ਇੱਕ ਇਹ ਦਾਨ ਝੋਲੀ ਪਾਓ ਕਿ ਮੈਨੂੰ ਕੁੱਤਾ ਬਣਾਓ ਆਪਣੇ ਦਰ ਦਾ, ਮੇਰੇ ਗਲ ਵਿੱਚ ਪਟਾ ਪਾਓ Nitnem ਦਾ, ਮੇਰੇ ਅੰਦਰ ਮਿਲਣ ਦੀ ਤਾਂਘ ਪੈਦਾ ਕਰ। ਮੈਂ ਮਿਲਾਪ ਦੇ ਸੁੱਖ ਨੂੰ ਭੁੱਲ ਗਿਆ, ਮੈਂ ਵਿਛੋੜੇ ਦੇ ਦੁੱਖ ਨੂੰ ਅਨੁਭਵ ਨਹੀਂ ਕਰ ਰਿਹਾ। ਧਨ ਤੋਂ ਵਿਛੜਾ ਤਾਂ ਮੈਂ ਰੋਂਦਾ, ਪੁੱਤਰਾਂ ਤੋਂ ਵਿਛੜਾ ਤਾਂ ਮੇਰੇ ਕਲੇਜੇ ਨੂੰ ਕੁਝ ਹੁੰਦਾ, ਘਰ ਤੋਂ ਵਿਛੜਾ ਤਾਂ ਮੁੜ ਜੀ ਕਰਦਾ ਛੇਤੀ ਘਰ ਆਵਾਂ, ਪਰ ਪਾਤਸ਼ਾਹ ਤੈਥੋਂ ਵਿਛੜਦਾ ਹਾਂ, ਮਿਲਣ ਨੂੰ ਜੀ ਨਹੀਂ ਕਰਦਾ, ਅੰਦਰ ਕੁਝ ਹੁੰਦਾ ਹੀ ਨਹੀਂ। ਰੱਜ ਕੇ ਖਾ ਲੈਣਾ, ਰੱਜ ਕੇ ਸੌਂ ਲੈਣਾ, ਕਦੀ ਕਲੇਜੇ ਤੇ ਮੁੱਕਾ ਮਾਰ ਕੇ ਨਹੀਂ ਆਖਿਆ ਹਾਏ ਮੈਂ ਵਿਛੜਿਆ ਹੋਇਆ, ਮੈਨੂੰ ਇਹ ਖਾਣਾ ਪੀਣਾ ਇਹ ਹਰਾਮ ਹੈ, ਬਿਨ ਮਿਲਦੇ ਨਹੀਂ ਸੰਤੋਖਾ। ਕੋਈ ਐਸਾ ਵੀ ਸਮਾਂ ਆਵੇ ਜਿਸ ਵੇਲੇ ਮੇਰੇ ਅੰਦਰ ਇਹ ਪਿਆਰ ਜਾਗ ਪਵੇ ਕਿ ਬਿਨ ਮਿਲਬੇ ਨਾਹੀ ਸੰਤੋਖਾ, ਪੇਖ ਦਰਸ਼ਨ ਨਾਨਕ ਜੀਜੈ। ਮਿਲਣ ਤੋਂ ਬਿਨਾ ਕੋਈ ਸੰਤੋਖ ਨਹੀਂ, ਤੇਰਾ ਦਰਸ਼ਨ ਦੇਖਾਂ ਤਾਂ ਮੈਂ ਜੀਵਾਂ, ਤੇ ਜੇ ਨਾ ਦੇਖਾਂ ਤਾਂ ਫਿਰ ਮੈਂ ਮਰ ਜਾਵਾਂ ਤਾਂ ਚੰਗਾ, ਫਿਰ ਜੀਵਨ ਦੀ ਲੋੜ ਹੀ ਕਿਹੜੀ ਹੈ। ਸਾਧ ਸੰਗਤ ਬੋਲੋ ਸ੍ਰੀ। ਤੋ ਇਹ ਕਿਰਪਾ ਮੇਰੇ ਉੱਤੇ ਕਰ, ਇਹ ਦਾਨ ਮੇਰੀ ਝੋਲੀ ਪਾਓ, ਹੋਰ ਮੈਂ ਕੁਛ ਨਹੀਂ ਮੰਗਦਾ, ਇਹੋ ਮੰਗਾ ਕੁਝ ਹੋਰ ਨਾ ਮੰਗਾ। ਅੱਜ ਖੈਰ ਪਵੇ ਵਿੱਚ ਕਾਸੇ, ਤੇਰੀ ਸੰਗਤ ਵਿੱਚ ਮੰਗਤਾ ਬਣ ਕੇ ਆਣ ਬੈਠਾ। ਸਾਈਂ ਜੇ ਤੁੱਠੈ ਤਾਂ ਆ ਕਿਣਕਾ ਮੇਰੀ ਝੋਲੀ ਪਾ, ਤੇ ਮੇਰੀ ਤੇਰੀ ਸੰਗਤ ਨਾਲ ਗੁਜ਼ਰ ਜਾਏ।
ਤੇਰੀ ਸੰਗਤ ਨਾਲ ਬੀਤ ਜਾਏ। ਜਿਤਨੀ ਤੂੰ ਹਯਾਤੀ ਮੈਨੂੰ ਦਿੱਤੀ ਹੈ, ਤੇਰੇ ਚਰਨਾਂ ਵਿੱਚ, ਤੇਰੀ ਸੰਗਤ ਵਿੱਚ ਬੈਠਿਆਂ ਬਤੀਤ ਹੋਵੇ, ਤੇ ਜੇ ਮੈਂ ਸੰਗਤ ਤੋਂ ਦੂਰ ਹੋਵਾਂ ਤਾਂ ਫਿਰ ਮੇਰੇ ਪ੍ਰਾਣ ਲੈ ਲੈ ਬੇਸ਼ੱਕ, ਫਿਰ ਮੈਨੂੰ ਲੋੜ ਨਹੀਂ ਇਹਨਾਂ ਪ੍ਰਾਣਾਂ ਦੀ। ਇਹ ਦੇਹ ਅੰਧਾਰੀ ਅੰਧ ਸੁੰਨੀ ਨਾਮ ਵਿਹੂਣੀਆਂ, ਦੇਹ ਅੰਧਾਰੀ ਅੰਧ ਸੁੰਨੀ ਨਾਮ ਵਿਹੂਣੀਆਂ, ਨਾਨਕ ਸਫਲ ਜਨਮ ਜੈ ਘਟ ਵੁੱਠਾ ਸੱਚ ਧਣੀ। ਸਫਲ ਜਨਮ ਕਿਹਨਾਂ ਦਾ ਹੈ ਬਈ? ਜਿਨ੍ਹਾਂ ਦੇ ਘਟ ਵਿੱਚ ਉਹ ਸੱਚਾ ਧਣੀ ਤੁੱਠ ਪਿਆ, ਆਣ ਕੇ ਵਸ ਗਿਆ। ਕਿਸ ਰੂਪ ਵਿੱਚ? ਭਾਵੇਂ ਨਾਮ ਦੇ ਰੂਪ ਵਿੱਚ, ਭਾਵੇਂ ਕੀਰਤਨ ਦੇ ਰੂਪ ਵਿੱਚ, ਤੇ ਭਾਵੇਂ ਸਤਸੰਗ ਦੇ ਪਿਆਰ ਦੇ ਰੂਪ ਵਿੱਚ। ਇਹ ਘਰ ਵਸਦਾ ਰਹੇ, ਦੀਵਾ ਜਗਦਾ ਰਹੇ, ਭਾਵੇਂ ਕਿਸੇ ਹਾਲ ਵਿੱਚ।